ਸੁਖਬੀਰ ਸਿਆਂ ਤੁਹਾਨੂੰ ਪੰਜਾਬੀ ਵੋਟਾਂ ਕਿਉਂ ਪਾਉਣ? ਇਹ ਵਿਕਾਸ ਕਰਨ ਵਾਲਿਆਂ ਨੂੰ ਵੋਟਾਂ ਨਹੀਂ ਪਾਉਂਦੇ, ਇਹ ਸਿਰਫ ਨੱਚਣ ਗਾਉਣ ਵਾਲਿਆਂ ਨੂੰ, ਭੰਡਾਂ ਨੂੰ ਹੀ ਵੋਟਾਂ ਪਾਉਂਦੇ ਨੇ ਅਤੇ ਇਹ ਇਸੇ ਤਰ੍ਹਾਂ ਹੀ ਜਿਹੜੇ ਪੰਜਾਬੀ ਨੇ ਖੁਸ਼ ਨਜ਼ਰ ਆਉਂਦੇ ਨੇ, ਕਿਉਂਕਿ ਜਿਹੜੇ ਵਿਕਾਸ ਦੀਆਂ ਗੱਲਾਂ ਕਰਦੇ ਨੇ ਜਾਂ ਜਿਹੜੇ ਵਿਕਾਸ ਦੀਆਂ ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਦੇ ਉੱਤੇ ਲੈ ਕੇ ਆਉਂਦੇ ਨੇ, ਅਜਿਹੇ ਨੇਤਾ ਜਿਹੜੇ ਨੇ ਉਹ ਲੋਕਾਂ ਨੂੰ ਪਸੰਦ ਨਹੀਂ ਆਉਂਦੇ ਅਤੇ ਜਿਹੜੇ ਭੰਡ ਨੇ ਜਾਂ ਸਿਰੇ ਦੇ ਸ਼ਰਾਬੀ ਜਾਂ ਝੂਠ ਬੋਲਣ ਵਾਲੇ ਨੇ, ਉਹੀ ਜਿਹੜੇ ਲੋਕਾਂ ਨੂੰ ਇੱਥੇ ਪੰਜਾਬੀਆਂ ਨੂੰ ਰਾਸ ਆਉਂਦੇ ਨੇ। ਅਤੇ ਇਹ ਗੱਲ ਕੋਈ ਦੋ ਰਾਏ ਨਹੀਂ ਜਾਂ ਛੁਪਣ ਵਾਲੀ ਨਹੀਂ, ਕਿਉਂਕਿ ਜਿਹੜਾ ਹੁਣ ਇਸ ਟਾਈਮ ਦੌਰ ਚੱਲ ਰਿਹਾ, ਤਿੰਨ ਸਾਲ ਹੋ ਗਏ ਪੰਜਾਬੀਆਂ ਨੇ ਬੜੇ ਜ਼ੋਰ ਨਾਲ ਭਗਵੰਤ ਮਾਨ ਨੂੰ ਲੈ ਕੇ ਆਂਦਾ ਸੀ ਅਤੇ ਭਗਵੰਤ ਮਾਨ ਨੇ ਹੁਣ ਤੱਕ ਸਿਰਫ ਜਿਹੜੇ ਲਾਰੇ ਜਾਂ ਜਿਹੜੇ ਝੂਠੇ ਜਿਹੜੇ ਵਾਅਦੇ ਹੀ ਕੀਤੇ ਨੇ ਅਤੇ ਜਿਹੜੇ ਸਾਡੇ ਬੰਦੀ ਸਿੰਘ ਨੇ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਪਹੁੰਚਾਇਆ ਜਾਂ ਜਿਹੜਾ ਹੋਏ ਵੇ ਸੀਗੇ ਜਿਹੜੇ ਸੁਵਿਧਾ ਸੈਂਟਰ ਸੀਗੇ ਉਹਨਾਂ ਨੂੰ ਜਿਹੜਾ ਸਿਰਫ ਰੰਗ ਕੂਚੀ ਕਰੀ ਆ, ਜਾਂ ਜਿਹੜਾ ਸਕੂਲਾਂ ਦੇ ਵਿੱਚ ਪਹਿਲਾਂ ਦਾ ਵਿਕਾਸ ਕਾਰਜ ਹੋਇਆ ਵਾ, ਬਾਥਰੂਮ ਪਹਿਲਾਂ ਦੇ ਬਣੇ ਹੋਏ ਨੇ, ਉਹਨਾਂ ਨੂੰ ਦੁਬਾਰਾ ਨਹੀਂ ਪੱਥਰ ਰੱਖਿਆ ਗਿਆ। ਇਹ ਕਿਹੋ ਜਿਹੀ ਸਰਕਾਰ ਆ, ਇਹ ਕਿਹੋ ਜਿਹੇ ਜਿਹੜੇ ਕੰਮ ਕਰ ਰਹੀ ਹੈ, ਜਿਹੜਾ ਬੇਤੁਕੀਆਂ ਗੱਲਾਂ ਦੇ ਉੱਤੇ ਉਤਰ ਆਈ ਹੈ। ਕੀ ਕਹਿਣਾ ਹੈ? ਜਿਹੜਾ ਇੱਕ ਨੌਜਵਾਨ ਹੈ ਉਹ ਦਿਖਾਉਣਾ ਚਾਹੁੰਦਾ ਹੈ ਕਿ ਜਿਹੜੀ ਸਰਕਾਰ ਦੇ ਕੰਮ ਕੀ ਨੇ, ਉਹ ਕੀ ਲਾਹਨਤਾਂ ਪਾ ਰਿਹਾ ਸਰਕਾਰ ਨੂੰ। ਆਓ ਤੁਹਾਨੂੰ ਦਿਖਾਉਂਦੇ ਹਾਂ।
ਅੱਜ ਪਤਾ ਲੱਗਾ ਮਿੱਤਰੋ ਕਿ ਪੰਜਾਬੀਆਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੋਟਾਂ ਕਿਉਂ ਨਹੀਂ ਪਾਈਆਂ। ਮੁੱਢਲਾ ਕਾਰਨ ਜਿਹੜਾ ਉਹ ਕੱਲ੍ਹ ਦੀ ਇੱਕ Video ਵਾਇਰਲ ਹੋ ਰਹੀ ਹੈ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਟੈਪ ਟੂ ਸਟੈਪ ਨੱਚ ਰਹੇ ਨੇ। ਉੱਥੋਂ ਇਹ ਗੱਲ ਜੱਗ ਜ਼ਾਹਰ ਹੁੰਦੀ ਹੈ ਕਿ ਜੇਕਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਇਸ ਤਰ੍ਹਾਂ ਦੇ ਕੋਈ ਦੋ ਚਾਰ ਸਟੈਪ ਸਿੱਖੇ ਹੁੰਦੇ, ਸਟੇਜਾਂ ਤੇ ਜਾ ਕੇ ਚੁਟਕਲੇ ਸੁਣਾਉਣ ਦੀ ਮੁਹਾਰਤ ਸਿੱਖ ਲੈਂਦੇ ਤੇ ਪੰਜਾਬੀਆਂ ਨੇ ਵੋਟਾਂ ਪਾ ਦੇਣੀਆਂ ਸੀ। ਤੁਸੀਂ ਲੱਗੇ ਰਹੇ ਹਾਈਵੇ ਬਣਾਉਣ ਤੇ, ਵੱਡਿਆਂ ਸੜਕਾਂ ਬਣਾਉਣ ਤੇ, ਪੁਲ ਬਣਾਉਣ ਤੇ, ਤੁਸੀਂ ਲੱਗੇ ਰਹੇ ਏਅਰਪੋਰਟ ਬਣਾਉਣ ਤੇ, ਤੁਸੀਂ ਲੱਗੇ ਰਹੇ ਸਿੱਖ ਇਤਿਹਾਸ ਦੀਆਂ ਯਾਦਗਾਰਾਂ ਬਣਾਉਣ ਤੇ, ਚਾਹੇ ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਯਾਦਗਾਰ ਹੋਵੇ, ਚਾਹੇ ਉਹ ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਜੰਗੇ ਆਜ਼ਾਦੀ, ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਦੀ ਯਾਦਗਾਰ, ਔਰ ਸ੍ਰੀ ਸੱਚਖੰਡ ਦਰਬਾਰ ਸਾਹਿਬ ਨੂੰ ਜਾਣ ਵਾਲੇ ਰਸਤੇ, ਇਹ ਚੀਜ਼ਾਂ ਵਾਸਤੇ ਤੁਸੀਂ ਤਾਂ ਇੱਧਰ ਰੁੱਝੇ ਰਹੇ। ਗਰੀਬਾਂ ਦਾ ਚੁੱਲ੍ਹਾ ਤਪਾਉਣ ਵਾਸਤੇ ਆਟਾ ਦਾਲ ਲਿਓ, ਗਰੀਬ ਦੀ ਧੀ ਦੇ ਵਿਆਹ ਤੇ ਸ਼ਗਨ ਸਕੀਮ ਦੇ ਦਿਓ, ਗਰੀਬ ਦੀ ਧੀ ਨੂੰ ਪੜ੍ਹਨ ਵਾਸਤੇ ਸਾਈਕਲ ਦੇ ਦਿਓ। ਨਹੀਂ ਭਾਊ ਸੁਖਬੀਰ ਸਿਆ, ਨਹੀਂ, ਪੰਜਾਬੀ ਇਹਨਾਂ ਗੱਲਾਂ ਨੂੰ ਥੋੜ੍ਹਾ ਪਸੰਦ ਕਰਦੇ ਆ। ਪੰਜਾਬੀ ਤਾਂ ਕਹਿੰਦੇ ਸਟੇਜ ਤੇ ਚੜ੍ਹ ਕੇ ਚੁਟਕਲੇ ਸੁਣਾ ਤੇ ਜਾਂ ਭੰਗੜਾ ਪਾ। ਜਿਹੜੀ ਤੂੰ ਸਭਿਅਤਾ ਬਚਾ ਕੇ ਬੈਠਾ ਸੀ ਕਿ ਸਾਡੇ ਪੰਜਾਬ ਦਾ ਸੱਭਿਆਚਾਰ ਇਹ ਨਹੀਂ, ਸਾਡੇ ਪੰਜਾਬ ਦੀ ਸਭਿਅਤਾ ਇਹ ਨਹੀਂ, ਸਾਡੀ ਸਭਿਅਤਾ ਭਾਈਚਾਰਕ ਸਾਂਝ, ਪੰਥ ਦੀ ਚੜ੍ਹਦੀ ਕਲਾ ਪੰਜਾਬ ਦੇ ਵਿੱਚ ਬਰਾਬਰਤਾ ਦਾ ਵਿਕਾਸ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣਾ ਔਰ ਪੰਜਾਬ ਨੂੰ ਤਰੱਕੀਆਂ ਤੇ ਲੈ ਕੇ ਜਾਣਾ। ਆਪਣੀ ਸੋਚ ਇਹ ਸੀ, ਪਰ ਨਹੀਂ, ਇਹ ਲੋਕ ਕਿੱਥੇ ਪਸੰਦ ਕਰਦੇ ਆ। ਹੁਣ ਵੇਖ ਲਾ ਹਾਂ, ਹੁਣ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੁੰਦੀਆਂ ਪਈਆਂ ਨੇ ਨਾ, ਕਿਤੇ ਵੇਖਿਆ ਹੀ ਧਰਨਾ ਲੱਗਾ? ਤੇਰੇ ਰਾਜ ਦੇ ਵਿੱਚ ਧਰਨੇ ਵੀ ਲੱਗੇ, ਤੇਰੇ ਰਾਜ ਦੇ ਵਿੱਚ ਬੜਾ ਕੁਝ ਹੋ ਗਿਆ, ਪਰ ਇੱਥੇ ਵੇਖ ਲਾ, ਹੁਣ ਨਾ ਤਾਂ ਕੋਈ ਪੰਥ ਦੀ ਗੱਲ ਹੈ, ਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਹੈ। ਹੁਣ ਗੱਲ ਕਾਹਦੀ ਹੈ? ਸਿਰਫ ਤੋਂ ਸਿਰਫ ਨੱਚਣ ਗਾਉਣ ਵਾਲੀ। ਜਿਹੜਾ ਕੁਛ ਸਾਡੇ ਪੰਜਾਬੀਆਂ ਦੀ ਜ਼ਹਿਨੀਅਤ ਵਿੱਚ ਬੈਠ ਗਿਆ, ਇਹ ਉਹਨੂੰ ਪਸੰਦ ਕਰਦੇ ਆ। ਸੋ ਆਪਾਂ ਗਲਤ ਪਾਸੇ ਤੁਰੇ ਰਹੇ। ਆਪਾਂ ਤਾਂ ਤੁਰੇ ਰਹੇ ਵੀ ਪੰਜਾਬ ਨੂੰ ਤਰੱਕੀ ਤੇ ਕਿਵੇਂ ਲੈ ਕੇ ਜਾਣਾ, ਪੰਜਾਬ ਨੂੰ ਬਿਜਲੀ ਦਾ ਸਰਪਲਸ ਸੂਬਾ ਕਿਵੇਂ ਬਣਾਉਣਾ, ਪੰਜਾਬ ਦੇ ਵਿੱਚ ਵੱਡੇ ਵੱਡੇ ਕਾਰਖਾਨੇ ਕਿਵੇਂ ਲਿਆਉਣੇ, ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਕਿਵੇਂ ਦੇਣਾ, ਪੜ੍ਹਿਆ ਪੜ੍ਹਿਆ ਲਿਖਿਆ ਨੌਜਵਾਨਾਂ ਨੂੰ ਰੋਜ਼ਗਾਰ ਕਿਵੇਂ ਦੇਣਾ। ਨਹੀਂ, ਇਹ ਗੱਲਾਂ ਜਿਹੜੀਆਂ ਕਿਸੇ ਨੂੰ ਪਸੰਦ ਨਹੀਂ। ਇੱਥੇ ਤੋਂ ਕਹਿੰਦੇ ਸਟੇਜ ਤੇ ਚੜੋ, ਚੁਟਕਲਾ ਸੁਣਾਓ ਤੇ ਜਾਓ, ਤੁਹਾਨੂੰ ਰਾਜ ਮਿਲ ਗਿਆ। ਇੱਥੇ ਦੋ ਤਿੰਨ ਭੰਗੜੇ ਦੇ ਸਟੈਪ ਸਿੱਖੋ, ਉਹ ਗਾਓ, ਢੋਲ ਦੇ ਡਗੇ ਤੇ ਪੱਬ ਨੂੰ ਹਿਲਾਓ, ਤੁਹਾਨੂੰ ਰਾਜ ਮਿਲ ਗਿਆ। ਇਹ ਹੁਣ ਪੰਜਾਬੀਆਂ ਦਾ ਰਾਜ ਨਹੀਂ, ਇੱਥੇ ਪੰਜਾਬੀ ਸਭਿਅਤਾ ਦਾ, ਪੰਜਾਬੀ ਸੱਭਿਆਚਾਰ ਦਾ, ਪੰਥ ਦੀ ਗੱਲ ਨਹੀਂ ਹੋਣੀ। ਇੱਥੇ ਸਿਰਫ ਤੋਂ ਸਿਰਫ ਨੱਚਣ ਗਾਉਣ ਵਾਲਿਆਂ ਨੂੰ ਜਿਹੜਾ ਮਾਣ ਸਤਿਕਾਰ ਮਿਲਣਾ, ਤੁਸੀਂ ਆਪਣਾ ਸੋਚ ਵਿਚਾਰ ਕੇ ਚੱਲਿਓ।